ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਨੂੰ ਹੈਲਦੀ ਪਨੀਰ ਦੇ ਪਰੌਂਠੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਜੋ ਫਿਰ ਪਨੀਰ ਦੇ ਪਰੌਂਠੇ ਦੀ ਰੈਸਪੀ ਬਣਾ ਕੇ ਸ਼ੁਰੂ ਕਰਦੇ ਹਾਂ। ਇੱਧਰ ਪਨੀਰ ਦੇ ਪਰੌਂਠੇ ਬਣਾਉਣ ਲਈ ਮੈਂ ਪਨੀਰ ਲੈ ਲਿਆ ਸੀ। ਇਹ ਘਰ ਦਾ ਬਣਿਆ ਹੋਇਆ ਤਾਜ਼ਾ ਫਰੈਸ਼ ਪਨੀਰ ਹੈ। ਤੁਸੀਂ ਪਨੀਰ ਦੀ ਰੈਸਪੀ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਕਿਸ ਤਰ੍ਹਾਂ ਬਣਦਾ ਹੈ। ਹੁਣ ਇੱਧਰ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ ਸੀ, ਪੰਜ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਤੇ ਥੋੜ੍ਹਾ ਜਿਹਾ ਲਸਣ ਤੇ ਨਾਲ ਫਰੈਸ਼ ਧਨੀਆ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਹੁਣ ਮੈਂ ਪਨੀਰ ਨੂੰ ਹੱਥ ਨਾਲ ਕ੍ਰਸ਼ ਕਰ ਲਵਾਂਗੀ, ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ ਪਨੀਰ ਨੂੰ। ਹੁਣ ਇੱਧਰ ਗੈਸ ਤੇ ਮੈਂ ਪੈਨ ਰੱਖ ਲਿਆ ਸੀ। ਮੈਂ ਸਟਫਿੰਗ ਨੂੰ ਤੜਕਾ ਲਗਾਵਾਂਗੀ, ਤੁਸੀਂ ਬਗੈਰ ਤੜਕੇ ਤੋਂ ਵੀ ਬਣਾ ਸਕਦੇ ਹੋ। ਹੁਣ ਮੈਂ ਗੈਸ ਤੇ ਪੈਨ ਰੱਖ ਕੇ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਦੋ ਚਮਚ ਦੇਸੀ ਘਿਓ ਦੇ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਦੇਸੀ ਘਿਓ ਵਿੱਚ ਸਟਫਿੰਗ ਆਪਣੀ ਬਹੁਤ ਹੀ ਵਧੀਆ ਲੱਗਦੀ ਹੈ। ਹੁਣ ਮੈਂ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਹੁਣ ਮੈਂ ਜੀਰੇ ਨੂੰ ਇੱਕ ਅੱਧੇ ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਪਿਆਜ਼ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟਿਆ ਸੀ। ਹੁਣ ਪਿਆਜ਼ਾਂ ਨੂੰ ਮੀਡੀਅਮ ਫਲੇਮ ਤੇ ਲਾਈਟ ਬਰਾਊਨ ਜਿਹਾ ਕਰ ਲਵਾਂਗੇ, ਜ਼ਿਆਦਾ ਪਿਆਜ਼ਾਂ ਦਾ ਡਾਰਕ ਜਿਹਾ ਕਲਰ ਨਹੀਂ ਕਰਨਾ। ਹੁਣ ਦੋ ਤਿੰਨ ਮਿੰਟ ਹੋ ਗਏ ਸੀ ਪਿਆਜ਼ਾਂ ਨੂੰ ਭੁੰਨਦਿਆਂ ਨੂੰ, ਪਿਆਜ਼ਾਂ ਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਮੈਂ ਹਰੀ ਮਿਰਚ, ਅਦਰਕ, ਲਸਣ ਤੇ ਅਦਰਕ ਦਾ ਪੇਸਟ ਕੁੱਟਿਆ ਹੋਇਆ ਪਾ ਦੇਵਾਂਗੇ। ਇਸ ਤਰ੍ਹਾਂ ਕੁੱਟ ਕੇ ਪਾਉਣ ਨਾਲ ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਸਟਫਿੰਗ 'ਚ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਅਦਰਕ ਲਸਣ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਹੁਣ ਆਪਣੇ ਪਿਆਜ਼ ਵੀ ਚੰਗੀ ਤਰ੍ਹਾਂ ਭੁੱਜੇ ਗਏ। ਹੁਣ ਅਦਰਕ ਲਸਣ ਵੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਿਆ। ਹੁਣ ਇਸ ਵਿੱਚ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੇ। ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਮਸਾਲੇ ਇਸ ਵਿੱਚ ਪਾ ਸਕਦੇ ਹੋ। ਹੁਣ ਚਮਚੇ ਦਾ ਚੌਥਾ ਹਿੱਸਾ ਇਸ ਵਿੱਚ ਮੈਂ ਹਲਦੀ ਪਾਊਡਰ ਪਾ ਦਿੱਤਾ, ਚਮਚੇ ਦਾ ਚੌਥਾ ਹਿੱਸਾ ਦੇਗੀ ਲਾਲ ਮਿਰਚ ਪਾਇਆ, ਚਮਚੇ ਦਾ ਚੌਥਾ ਹਿੱਸਾ ਇਸ ਵਿੱਚ ਗਰਮ ਮਸਾਲੇ ਦਾ ਪਾ ਦਿੱਤਾ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਪੌਣਾ ਚਮਚ ਮੈਂ ਇਸ ਵਿੱਚ ਨਮਕ ਦਾ ਪਾਇਆ, ਤੁਸੀਂ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦੇਵਾਂਗੇ, ਇਸ ਨਾਲ ਸਟਫਿੰਗ ਆਪਣੀ ਚਟਪਟੀ ਜਿਹੀ ਬਣੇਗੀ। ਥੋੜ੍ਹਾ ਜਿਹਾ ਅੱਧਾ ਕੁ ਚਮਚ ਮੈਂ ਇਸ ਵਿੱਚ ਅਜਵਾਇਣ ਦਾ ਪਾ ਦਿੱਤਾ, ਇਸ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਪਰੌਂਠਿਆਂ ਵਿੱਚ, ਇਹ ਤੁਸੀਂ ਜ਼ਰੂਰ ਪਾਇਓ। ਹੁਣ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਇੱਕ ਅੱਧੇ ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਹਲਦੀ ਦਾ ਕੱਚਾ ਫਲੇਵਰ ਖਤਮ ਹੋ ਜਾਵੇ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ। ਲੋ ਫਲੇਮ ਤੇ ਮੈਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਿਆ ਸੀ। ਹੁਣ ਇਸ ਵਿੱਚ ਪਨੀਰ ਪਾ ਦੇਵਾਂਗੇ। ਪਨੀਰ ਨੂੰ ਮੈਂ ਹੱਥ ਨਾਲ ਕ੍ਰਸ਼ ਕਰ ਲਿਆ ਸੀ, ਸਾਰਾ ਪਨੀਰ ਮੈਂ ਇਸ ਵਿੱਚ ਪਾ ਦਿੱਤਾ। ਤਕਰੀਬਨ ਇਹ ਦੋ ਸੌ ਗ੍ਰਾਮ ਪਨੀਰ ਆ।
ਹੁਣ ਪਨੀਰ ਨੂੰ ਵੀ ਮਸਾਲਿਆਂ ਨਾਲ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਪਨੀਰ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ, ਸਾਰੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਆ ਜਾਵੇ। ਦੋ ਕੁ ਮਿੰਟ ਮੈਂ ਸਟਫਿੰਗ ਨੂੰ ਪਕਾ ਲਿਆ ਸੀ ਮਸਾਲਿਆਂ ਨਾਲ, ਜ਼ਿਆਦਾ ਨਹੀਂ ਪਕਾਇਆ, ਬਸ ਇਸ ਨੂੰ ਮੈਂ ਮਿਲਾ ਕੇ ਥੋੜ੍ਹਾ ਜਿਹਾ ਪਕਾਇਆ ਹੀ ਸੀ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਗੈਸ ਦੀ ਫਲੇਮ ਨੂੰ ਮੈਂ ਬੰਦ ਕਰ ਦੇਵਾਂਗੇ ਅਤੇ ਧਨੀਏ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਸਟਫਿੰਗ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਚੰਗੀ ਤਰ੍ਹਾਂ ਠੰਡੀ ਕਰਕੇ ਹੀ ਸਟਫਿੰਗ ਨੂੰ ਇਸ ਦੇ ਪਰੌਂਠੇ ਬਣਾਵਾਂਗੇ। ਸਟਫਿੰਗ ਨੂੰ ਮੈਂ ਪਲੇਟ ਵਿੱਚ ਕੱਢ ਦਿੱਤਾ ਸੀ ਫੁੱਲ ਕੇ, ਤਾਂ ਜੋ ਸਟਫਿੰਗ ਆਪਣੀ ਜਲਦੀ ਠੰਡੀ ਹੋ ਜਾਵੇ। ਠੰਡੀ ਕਰਕੇ ਹੀ ਇਸ ਦੇ ਪਰੌਂਠੇ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਇੱਧਰ ਮੈਂ ਪਰੌਂਠਿਆਂ ਲਈ ਆਟਾ ਗੁੰਨ ਕੇ ਤਿਆਰ ਕਰ ਲਿਆ ਸੀ ਪਹਿਲਾਂ ਹੀ, ਦਸ ਮਿੰਟ ਹੋ ਗਏ ਨੇ, ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ। ਮੈਂ ਨਾਰਮਲ ਆਟਾ ਗੁੰਨਿਆ ਸੀ, ਨਾ ਹੀ ਇਸ ਵਿੱਚ ਨਮਕ ਅਤੇ ਨਾ ਹੀ ਕੋਈ ਘਿਓ ਐਡ ਕਰਿਆ ਹੈ। ਹੁਣ ਇੱਧਰ ਆਪਣੀ ਸਟਫਿੰਗ ਨੂੰ ਵੀ ਰੱਖੀ ਨੂੰ ਦਸ ਮਿੰਟ ਹੋ ਗਏ ਸੀ, ਚੰਗੀ ਤਰ੍ਹਾਂ ਇਹ ਠੰਡੀ ਵੀ ਹੋ ਗਈ। ਹੁਣ ਮੈਂ ਪੇੜੇ ਬਣਾ ਕੇ ਤਿਆਰ ਕਰਾਂਗੀ। ਪੇੜੇ ਤੁਸੀਂ ਆਪਣੇ ਹਿਸਾਬ ਨਾਲ ਜਿੱਡਾ ਪਰੌਂਠੇ ਦਾ ਸਾਈਜ਼ ਰੱਖਣਾ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ। ਮੈਂ ਨਾਰਮਲ ਸਾਈਜ਼ ਦੇ ਪੇੜੇ ਬਣਾ ਕੇ ਤਿਆਰ ਕਰਾਂਗੀ। ਹੁਣ ਚੰਗੀ ਤਰ੍ਹਾਂ ਮੈਂ ਪੇੜਾ ਬਣਾ ਕੇ ਤਿਆਰ ਕਰ ਲਿਆ। ਹੁਣ ਸੁੱਕਾ ਆਟਾ ਲਗਾ ਕੇ ਇਸ ਦਾ ਲੋਈਆ ਬਣਾ ਕੇ ਤਿਆਰ ਕਰਾਂਗੀ। ਜ਼ਿਆਦਾ ਪੇੜਾ ਮੈਂ ਵੱਡਾ ਵੀ ਨਹੀਂ ਲਿਆ। ਹੁਣ ਸੈਲਫ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ, ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਇਸ ਦਾ ਲੋਈਆ ਬਣਾ ਕੇ ਤਿਆਰ ਕਰਾਂਗੇ। ਹੁਣ ਲੋਈਆ ਬਣਾ ਕੇ ਤਿਆਰ ਕਰ ਲਿਆ ਸੀ, ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਇਸ ਨੂੰ ਵੇਲ ਕੇ ਤਿਆਰ ਕਰਾਂਗੇ। ਨਾਰਮਲ ਰੋਟੀ ਦੀ ਤਰ੍ਹਾਂ ਚੰਗੀ ਤਰ੍ਹਾਂ ਇਸ ਨੂੰ ਇਕੁਅਲ ਵੇਲ ਲਵਾਂਗੇ ਤਾਂ ਜੋ ਰੋਟੀ ਆਪਣੀ ਚੰਗੀ ਤਰ੍ਹਾਂ ਵੇਲ ਕੇ ਤਿਆਰ ਹੋਵੇ, ਨਾ ਹੀ ਮੋਟੀ ਅਤੇ ਨਾ ਹੀ ਜ਼ਿਆਦਾ ਇਸ ਨੂੰ ਮੈਂ ਪਤਲੀ ਵੇਲਿਆ ਹੈ। ਨਾਰਮਲ ਰੋਟੀ ਦੀ ਤਰ੍ਹਾਂ ਵੇਲ ਕੇ ਤਿਆਰ ਕਰ ਲਿਆ। ਹੁਣ ਇਸ ਉੱਪਰ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਲਗਾਵਾਂਗੀ। ਤੁਸੀਂ ਲਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦਾ ਦੇਸੀ ਘਿਓ ਲਗਾਉਂਦੇ ਹਾਂ ਤਾਂ ਸਟਫਿੰਗ ਆਪਣੀ ਬਹੁਤ ਹੀ ਵਧੀਆ ਇਸ ਵਿੱਚ ਆਉਂਦੀ ਹੈ ਅਤੇ ਪਰੌਂਠੇ ਦੀਆਂ ਲੇਅਰਾਂ ਬਹੁਤ ਹੀ ਵਧੀਆ ਆਉਂਦੀਆਂ ਹਨ। ਹੁਣ ਇਸ ਵਿੱਚ ਮੈਂ ਢਾਈ ਤਿੰਨ ਚਮਚ ਸਟਫਿੰਗ ਦੇ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਸਟਫਿੰਗ ਪਾ ਸਕਦੇ ਹੋ, ਜਿੰਨੀ ਤੁਹਾਨੂੰ ਪਸੰਦ ਆ ਉਸ ਦੇ ਹਿਸਾਬ ਨਾਲ ਤੁਸੀਂ ਸਟਫਿੰਗ ਇਸ ਵਿੱਚ ਪਾ ਸਕਦੇ ਹੋ। ਹੁਣ ਇਸ ਦੀਆਂ ਦੋਹਾਂ ਸਾਈਡਾਂ ਨੂੰ ਚੱਕ ਕੇ ਇਸ ਉੱਪਰ ਰੱਖ ਦੇਵਾਂਗੇ ਅਤੇ ਸਾਈਡਾਂ ਤੋਂ ਵੀ ਇਸ ਨੂੰ ਚੱਕ ਕੇ ਰੱਖਾਂਗੇ। ਇਸ ਨੂੰ ਇੱਕ ਚੌਰਸ ਸ਼ੇਪ ਦੇ ਦੇਵਾਂਗੇ। ਤੁਸੀਂ ਜਿਹੜੀ ਸ਼ੇਪ ਦਾ ਪਰੌਂਠਾ ਬਣਾਉਣਾ ਹੈ ਉਸ ਦੇ ਹਿਸਾਬ ਨਾਲ ਬਣਾ ਸਕਦੇ ਹੋ। ਹੁਣ ਹੱਥ ਨਾਲ ਥੋੜ੍ਹਾ ਜਿਹਾ ਮੈਂ ਇਸ ਨੂੰ ਪ੍ਰੈਸ ਕਰ ਲਿਆ ਅਤੇ ਇਸ ਦਾ ਚੰਗੀ ਤਰ੍ਹਾਂ ਇਸ ਨੂੰ ਲੋਈਆ ਜਿਹਾ ਬਣਾ ਲਿਆ ਤਾਂ ਜੋ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹੁਣ ਇਸ ਨੂੰ ਬੇਲਣ ਦੀ ਸਹਾਇਤਾ ਨਾਲ ਹਲਕੇ ਹੱਥ ਨਾਲ ਵੇਲ ਲਵਾਂਗੇ। ਇਕੁਅਲ ਵੇਲ ਕੇ ਤਿਆਰ ਕਰਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਦੇ ਕੋਰਨਰ ਇਸ ਦੀ ਸ਼ੇਪ ਚੰਗੀ ਤਰ੍ਹਾਂ ਆ ਜਾਵੇ। ਹਲਕੇ ਹੱਥ ਨਾਲ ਹੀ ਪਰੌਂਠੇ ਨੂੰ ਵੇਲ ਕੇ ਤਿਆਰ ਕਰਾਂਗੇ, ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ, ਨਹੀਂ ਸਟਫਿੰਗ ਆਪਣੀ ਨਿਕਲ ਕੇ ਬਾਹਰ ਆ ਜਾਵੇਗੀ। ਪਰੌਂਠਾ ਆਪਣਾ ਚੰਗੀ ਤਰ੍ਹਾਂ ਮੈਂ ਵੇਲ ਲਿਆ। ਹੁਣ ਇੱਧਰ ਗੈਸ 'ਤੇ ਮੈਂ ਤਵਾ ਰੱਖ ਲਿਆ ਸੀ। ਮੈਂ ਸਿੰਪਲ ਲੋਹੇ ਵਾਲਾ ਤਵਾ ਲਿਆ, ਤੁਸੀਂ ਕੋਈ ਵੀ ਨੋਨ ਸਟਿਕ ਤਵਾ ਲੈ ਸਕਦੇ ਹੋ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਆ। ਤਵਾ ਗਰਮ ਹੋ ਗਿਆ। ਹੁਣ ਇਸ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਲਵਾਂਗੇ। ਇਸ ਤਰ੍ਹਾਂ ਪਰੌਂਠਾ ਆਪਣਾ ਚਿਪਕਦਾ ਨਹੀਂ। ਹੁਣ ਇਸ ਉੱਤੇ ਵੇਲਿਆ ਹੋਇਆ ਪਰੌਂਠਾ ਪਾ ਦੇਵਾਂਗੇ ਚੱਕ ਕੇ।
ਪਰੌਂਠੇ ਨੂੰ ਮੈਂ ਚੰਗੀ ਤਰ੍ਹਾਂ ਇੱਕ ਡੇਢ ਮਿੰਟ ਲਈ ਸੇਕ ਲਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਹੁਣ ਮੈਂ ਇਸ ਦੀ ਸਾਈਡ ਚੇਂਜ ਕਰ ਦਿੱਤੀ। ਚੰਗੀ ਤਰ੍ਹਾਂ ਇਸ ਨੂੰ ਦੂਸਰੀ ਸਾਈਡ ਤੋਂ ਵੀ ਸੇਕ ਲਵਾਂਗੇ। ਹੁਣ ਇਸ ਉੱਪਰ ਮੈਂ ਘਿਓ ਲਗਾਵਾਂਗੀ। ਤੁਸੀਂ ਆਪਣੇ ਮਨਪਸੰਦ ਦਾ ਕੋਈ ਵੀ ਕੁਕਿੰਗ ਆਇਲ ਲਗਾ ਸਕਦੇ ਹੋ, ਮੈਂ ਦੇਸੀ ਘਿਓ ਲਗਾਇਆ ਹੈ। ਹੁਣ ਚੰਗੀ ਤਰ੍ਹਾਂ ਇਸ ਉੱਪਰ ਦੂਸਰੀ ਸਾਈਡ ਵੀ ਘਿਓ ਲਗਾ ਕੇ ਇਸ ਨੂੰ ਸੇਕ ਕੇ ਤਿਆਰ ਕਰਾਂਗੇ। ਦੋਹੇ ਸਾਈਡਾਂ ਤੇ ਮੈਂ ਘਿਓ ਚੰਗੀ ਤਰ੍ਹਾਂ ਇਸ ਦੇ ਲਗਾ ਲਿਆ। ਤੁਸੀਂ ਆਪਣੇ ਹਿਸਾਬ ਨਾਲ ਘਿਓ ਵੱਧ ਘੱਟ ਲਗਾ ਸਕਦੇ ਹੋ। ਹੁਣ ਇਸ ਨੂੰ ਦਬਾ ਦਬਾ ਕੇ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰਾਂਗੇ। ਪਰੌਂਠਾ ਆਪਣਾ ਬਹੁਤ ਹੀ ਵਧੀਆ ਫੁੱਲ ਵੀ ਲਿਆ ਰਿਹਾ ਹੈ। ਚੰਗੀ ਤਰ੍ਹਾਂ ਇਸ ਨੂੰ ਮੈਂ ਦਬਾ ਦਬਾ ਕੇ ਸੇਕਾਂਗੀ ਤਾਂ ਜੋ ਪਰੌਂਠਾ ਆਪਣਾ ਚੰਗੀ ਤਰ੍ਹਾਂ ਸੇਕਿਆ ਜਾਵੇ, ਕਿਸੇ ਪਾਸੇ ਤੋਂ ਕੱਚਾ ਨਾ ਰਹੇ। ਜਿੰਨਾ ਪਰੌਂਠਾ ਆਪਣਾ ਵਧੀਆ ਸੇਕਿਆ ਹੋਵੇਗਾ, ਖਾਣ ਵਿੱਚ ਇਸਦਾ ਟੇਸਟ ਵੀ ਉਨਾ ਵਧੀਆ ਆਵੇਗਾ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਸੇਕ ਲਿਆ ਸੀ। ਪਰੌਂਠੇ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ। ਹੁਣ ਮੈਂ ਇਸ ਨੂੰ ਤਵੇ ਉੱਪਰੋਂ ਉਤਾਰ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਇਸੇ ਤਰ੍ਹਾਂ ਮੈਂ ਦੂਸਰੀ ਰੋਟੀ ਵੀ ਵੇਲ ਲਈ ਸੀ, ਇਸ ਉੱਪਰ ਮੈਂ ਘਿਓ ਲਗਾ ਲਿਆ ਸੀ। ਹੁਣ ਇਸ ਵਿੱਚ ਵੀ ਮੈਂ ਸਟਫਿੰਗ ਪਾ ਦੇਵਾਂਗੀ। ਇਸ ਨੂੰ ਵੀ ਉਸੇ ਤਰ੍ਹਾਂ ਚੌਰਸ ਸ਼ੇਪ ਦੇਵਾਂਗੇ। ਤੁਸੀਂ ਪਰੌਂਠੇ ਗੋਲ ਵੀ ਬਣਾ ਸਕਦੇ ਹੋ ਅਤੇ ਚੌਰਸ ਵੀ ਬਣਾ ਸਕਦੇ, ਇਹ ਤੁਹਾਡੀ ਆਪਣੀ ਪਸੰਦ ਹੈ। ਚੰਗੀ ਤਰ੍ਹਾਂ ਇਸ ਨੂੰ ਵੀ ਚੌਰਸ ਸ਼ੇਪ ਦੇ ਕੇ ਹਲਕੇ ਹੱਥ ਨਾਲ ਪ੍ਰੈਸ ਕਰਾਂਗੇ ਤਾਂ ਜੋ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹਲਕੇ ਹੱਥ ਨਾਲ ਹੀ ਇਸ ਨੂੰ ਪ੍ਰੈਸ ਕਰਨਾ ਹੈ। ਹੁਣ ਸੁੱਕਾ ਆਟਾ ਲਗਾ ਕੇ ਇਸ ਨੂੰ ਵੀ ਥੋੜ੍ਹਾ ਜਿਹਾ ਹੱਥ ਨਾਲ ਵਧਾ ਲਵਾਂਗੇ, ਫਿਰ ਇਸ ਨੂੰ ਬੇਲਣ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਵੇਲ ਕੇ ਤਿਆਰ ਕਰਾਂਗੇ। ਇਕੁਅਲ ਇਸ ਨੂੰ ਵੇਲਾਂਗੇ ਤਾਂ ਜੋ ਇਸ ਦੀ ਸ਼ੇਪ ਚੰਗੀ ਤਰ੍ਹਾਂ ਆ ਜਾਵੇ। ਹੁਣ ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਕੇ ਤਿਆਰ ਕਰ ਲਿਆ ਸੀ। ਸੁੱਕਾ ਆਟਾ ਲਗਾ ਲਿਆ ਸੀ, ਜ਼ਿਆਦਾ ਸੁੱਕਾ ਆਟਾ ਵੀ ਨਹੀਂ ਲਾਇਆ, ਨਹੀਂ ਫਿਰ ਤਵੇ 'ਤੇ ਆਟਾ ਜ਼ਿਆਦਾ ਜਲਣ ਲੱਗ ਜਾਂਦਾ ਹੈ। ਹੁਣ ਮੈਂ ਪਰੌਂਠੇ ਨੂੰ ਵੇਲ ਕੇ ਤਿਆਰ ਕਰ ਲਿਆ ਸੀ। ਹੁਣ ਇਸ ਨੂੰ ਵੀ ਮੈਂ ਨਾਲ ਦੀ ਨਾਲ ਤਵੇ ਉੱਪਰ ਪਾ ਦੇਵਾਂਗੀ। ਮੀਡੀਅਮ ਫਲੇਮ 'ਤੇ ਹੀ ਪਰੌਂਠੇ ਨੂੰ ਸੇਕਾਂਗੇ, ਜ਼ਿਆਦਾ ਤੇਜ਼ ਸੇਕ 'ਤੇ ਨਹੀਂ ਸੇਕਣਾ। ਮੀਡੀਅਮ ਫਲੇਮ 'ਤੇ ਪਰੌਂਠੇ ਆਪਣੇ ਬਹੁਤ ਹੀ ਵਧੀਆ ਸੇਕ ਕੇ ਤਿਆਰ ਹੁੰਦੇ ਹਨ। ਹੁਣ ਮੈਂ ਇਸ ਨੂੰ ਇੱਕ ਸਾਈਡ ਤੋਂ ਸੇਕ ਲਿਆ, ਦੂਸਰੀ ਸਾਈਡ ਤੋਂ ਵੀ ਮੈਂ ਇਸ ਨੂੰ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰ ਲਿਆ। ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਘਿਓ ਲਗਾ ਕੇ ਸੇਕ ਲਵਾਂਗੇ। ਪਰੌਂਠੇ ਆਪਣੇ ਬਹੁਤ ਹੀ ਵਧੀਆ ਬਣ ਰਹੇ ਹਨ। ਇਹ ਪਰੌਂਠੇ ਬੱਚੇ ਅਤੇ ਵੱਡਿਆਂ ਨੂੰ ਬਹੁਤ ਹੀ ਪਸੰਦ ਆਉਂਦੇ ਹਨ। ਇੱਕ ਤਰੀਕਾ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦੀ ਹਾਂ। ਇੱਧਰ ਮੈਂ ਰੋਟੀ ਨੂੰ ਵੇਲ ਲਿਆ ਸੀ। ਹੁਣ ਇਸ ਵਿੱਚ ਵੀ ਮੈਂ ਸਟਫਿੰਗ ਪਾਵਾਂਗੀ। ਇਹ ਪਰੌਂਠਾ ਮੈਂ ਤਿਕੋਣ ਬਣਾ ਕੇ ਤਿਆਰ ਕਰਾਂਗੀ। ਮੇਰੇ ਬੱਚਿਆਂ ਨੂੰ ਇਹ ਪਰੌਂਠਾ ਵੀ ਬਹੁਤ ਪਸੰਦ ਹੈ। ਹੁਣ ਮੈਂ ਇਸ ਦੇ ਉੱਤੇ ਸਟਫਿੰਗ ਪਾ ਲਈ, ਗੱਭੇ ਮੈਂ ਇਸ ਦੇ ਸਟਫਿੰਗ ਰੱਖ ਲਈ ਸੀ। ਹੁਣ ਇਸ ਦੀ ਸਾਈਡ ਚੱਕ ਕੇ ਇਸ ਨੂੰ ਤਿਕੋਣ ਸ਼ੇਪ ਦੇ ਦੇਵਾਂਗੇ। ਤੁਹਾਨੂੰ ਜਿਹੜਾ ਪਰੌਂਠਾ ਵਧੀਆ ਲੱਗਦਾ, ਉਸ ਦੇ ਹਿਸਾਬ ਨਾਲ ਤੁਸੀਂ ਪਰੌਂਠਾ ਬਣਾ ਸਕਦੇ ਹੋ। ਇਹ ਸਮੋਸੇ ਦੀ ਸ਼ੇਪ ਦਾ ਪਰੌਂਠਾ ਬਹੁਤ ਹੀ ਵਧੀਆ ਲੱਗਦਾ ਹੈ ਬੱਚਿਆਂ ਨੂੰ। ਹੁਣ ਇਸ ਨੂੰ ਮੈਂ ਸੁੱਕਾ ਆਟਾ ਲਗਾ ਲਿਆ ਸੀ। ਤੁਸੀਂ ਇਹ ਪਰੌਂਠਾ ਜਿਹੜੀ ਮਰਜ਼ੀ ਸਟਫਿੰਗ ਦਾ ਬਣਾ ਸਕਦੇ ਹੋ, ਆਸਾਨੀ ਨਾਲ ਬਣ ਜਾਂਦਾ ਹੈ। ਇਸ ਨੂੰ ਵੀ ਹਲਕੇ ਹੱਥ ਨਾਲ ਵੇਲ ਲਵਾਂਗੇ ਤਾਂ ਜੋ ਸਟਫਿੰਗ ਇਸ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਮੈਂ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਲਿਆ ਸੀ। ਹੁਣ ਇਸ ਨੂੰ ਵੀ ਤਵੇ ਉੱਪਰ ਸੇਕ ਲਵਾਂਗੇ। ਹੁਣ ਤਵੇ ਉੱਪਰ ਪਾ ਕੇ ਇਸ ਨੂੰ ਵੀ ਦੋਹਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰਾਂਗੇ। ਪਰੌਂਠੇ ਆਪਣੇ ਬਹੁਤ ਹੀ ਵਧੀਆ ਬਣ ਰਹੇ ਹਨ।
ਹੁਣ ਇਸ ਨੂੰ ਮੈਂ ਘਿਓ ਲਗਾ ਕੇ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰਾਂਗੀ। ਘਿਓ ਲਗਾਉਣ ਨਾਲ ਇਸ ਦੀਆਂ ਲੇਅਰਾਂ ਬਹੁਤ ਹੀ ਵਧੀਆ ਨਿਕਲਦੀਆਂ ਹਨ ਵਿੱਚੋਂ। ਜਦ ਵਿੱਚ ਇਸ ਦੇ ਘਿਓ ਲਗਾਉਂਦੇ ਹਾਂ, ਬਹੁਤ ਹੀ ਵਧੀਆ ਪਰੌਂਠੇ ਆਪਣੇ ਸੇਕ ਕੇ ਤਿਆਰ ਹੋਏ ਹਨ। ਫੁੱਲੇ ਫੁੱਲੇ ਪਰੌਂਠੇ ਆਪਣੇ ਸਾਰੇ ਬਣ ਰਹੇ ਹਨ। ਇਸੇ ਤਰ੍ਹਾਂ ਮੈਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੀ। ਸਾਰੇ ਪਰੌਂਠੇ ਮੈਂ ਬਣਾ ਕੇ ਤੁਹਾਡੇ ਨਾਲ ਫੇਰ ਸਰਵ ਕਰਕੇ ਦਿਖਾਵਾਂਗੀ। ਬਹੁਤ ਹੀ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਰਹੇ ਹਨ। ਇੱਧਰ ਮੈਂ ਸਾਰੇ ਪਰੌਂਠੇ ਬਣਾ ਲਏ ਸੀ। ਪਰੌਂਠਿਆਂ ਨੂੰ ਮੈਂ ਪਲੇਟ ਵਿੱਚ ਕੱਢ ਲਿਆ ਸੀ। ਗਰਮ ਗਰਮ ਪਰੌਂਠੇ ਆਪਣੇ ਬਣ ਕੇ ਤਿਆਰ ਨੇ। ਤੁਸੀਂ ਇਸ ਨੂੰ ਚਾਹ ਨਾਲ, ਦਹੀਂ ਨਾਲ, ਕਿਸੇ ਵੀ ਚੀਜ਼ ਨਾਲ ਇੰਜੋਏ ਕਰ ਸਕਦੇ ਹੋ। ਪਰੌਂਠੇ ਮੈਂ ਦੋਹਾਂ ਸ਼ੇਪਾਂ ਦੇ ਬਣਾਏ ਨੇ, ਤੁਹਾਨੂੰ ਜਿਹੜਾ ਪਸੰਦ ਆ ਉਸਦੇ ਹਿਸਾਬ ਨਾਲ ਬਣਾ ਸਕਦੇ ਹੋ। ਇੱਧਰ ਮੈਂ ਬ੍ਰੇਕਫਾਸਟ ਲਈ ਪਲੇਟ ਬੱਚਿਆਂ ਦੀ ਲਗਾ ਲਈ ਸੀ। ਮੈਂ ਇਹਨਾਂ ਨੂੰ ਲੰਚ ਲਈ ਬਣਾਏ ਨੇ ਅਤੇ ਬ੍ਰੇਕਫਾਸਟ ਲਈ ਨਾਲ ਦਹੀਂ ਅਤੇ ਨਾਲ ਧਨੀਏ ਪੁਦੀਨੇ ਦੀ ਦਹੀਂ ਵਾਲੀ ਚਟਨੀ। ਤੁਸੀਂ ਇਸ ਦੀ ਰੈਸਪੀ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਪਰੌਂਠੇ ਆਪਣੇ ਬਹੁਤ ਹੀ ਵਧੀਆ, ਇਸ ਵਿੱਚ ਅੰਦਰ ਤੱਕ ਸਟਫਿੰਗ ਗਈ ਹੋਈ ਆ। ਬਹੁਤ ਹੀ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਮੇਰੇ ਪਨੀਰ ਦੇ ਹੈਲਦੀ ਪਰੌਂਠਿਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।